ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੈਂ ਫੇਰ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਆਇਆ ਸਾਰਿਆਂ ਨੂੰ, ਤੇ ਇਹਦਾ ਮੇਨ ਮਕਸਦ ਸੀਗਾ ਕੁਝ ਮੁਸ਼ਕਲਾਂ ਆ ਰਹੀਆਂ ਸੀਗੀਆਂ, ਉਹ ਮੈਂ ਕਿਹਾ ਵੀ ਚਲੋ ਅੱਜ ਸਾਰੇ ਪਿੰਡ ਵਾਸੀਆਂ ਨਾਲ, ਮੇਰੇ ਭੈਣ ਭਰਾਵਾਂ ਜਿੰਨੇ ਵੀ ਸਾਡੇ ਵੀਰ ਨੇ, ਉਹਨਾਂ ਨਾਲ ਮੈਂ ਸਾਂਝੀਆਂ ਕਰਾਂ। ਜੇਕਰ ਅੱਜ ਮੁਸ਼ਕਲ ਆਉਂਦੀ ਹੈ, ਉਹਦਾ ਕੋਈ ਹੱਲ ਵੀ ਹੈਗਾ, ਠੀਕ ਹੈ ਨਾ। ਇਸ ਕਾਰਨ ਕਰਕੇ ਜਿਵੇਂ ਕਿ ਥੋੜ੍ਹੇ ਕੁ ਦਿਨ ਹੋਏ ਨੇ, ਜਦੋਂ ਕਿਸੇ ਵੀਰ ਨੂੰ, ਆਪਣੇ ਭੈਣ ਨੂੰ, ਮਾਤਾ ਨੂੰ ਇੱਥੇ ਲੈ ਕੇ ਆਏ ਸੰਸਕਾਰ ਵਾਸਤੇ, ਤਾਂ ਕੀ ਦੇਖਿਆ ਗਿਆ ਵੀ ਬਾਰਿਸ਼ ਬਹੁਤ ਜ਼ਿਆਦਾ ਸੀਗੀ। ਬਾਰਿਸ਼ਾਂ ਤੋਂ ਬਾਅਦ ਅੰਦਰ ਪਾਣੀ ਪਾਣੀ ਤੇ ਨਾਲ ਸਾਰੀਆਂ ਜਿੰਨੀਆਂ ਵੀ ਆਪਣਾ ਸ਼ੈੱਡ ਸੀਗਾ ਸਾਰਾ ਹੀ ਚੋਂਦਾ ਸੀਗਾ। ਸੋ ਅੱਜ ਤੁਹਾਨੂੰ ਪਹਿਲਾਂ ਸ਼ੈੱਡ ਦਿਖਾਉਂਦੇ ਆ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲਬਾਤ। ਸ਼ੈੱਡ ਦਿਖਾਓ ਜੀ। ਜਿਹੜੀ ਮੈਂ ਗੱਲ ਤੁਹਾਡੇ ਨਾਲ ਫਿਰ ਤੋਂ ਸਾਂਝੀ ਕਰਨ ਲੱਗਿਆ ਉਹ ਇਹ ਆ ਵੀ ਇੱਕ ਜਦੋਂ ਆਪਾਂ ਕਿਸੇ ਦਾ ਵੀ ਇੱਥੇ ਸੰਸਕਾਰ ਕਰਦੇ ਹਾਂ, ਤਾਂ ਸੰਸਕਾਰ ਕਰਨ ਤੋਂ ਬਾਅਦ ਇੱਕ ਵੀਰ ਦਾ ਹੋਇਆ ਹੋਇਆ ਸੀ ਸੰਸਕਾਰ, ਤੇ ਉਸ ਦਿਨ ਕਿਤੇ ਕੋਈ ਇੱਕ ਦੋ ਇੱਕ ਮਰਦ ਮਰਗਤ ਹੋਰ ਹੋਈ, ਤਾਂ ਉਹਦਾ ਸੰਸਕਾਰ ਆਪਾਂ ਨੂੰ ਇਸ ਜਗ੍ਹਾ ਤੇ ਕਰਨਾ ਪਿਆ। ਥੋੜ੍ਹਾ ਨੇੜੇ ਹੋ ਕੇ ਦਿਖਾਓ ਕਿ ਇੱਥੇ ਆਪਾਂ ਨੂੰ ਸੰਸਕਾਰ ਕਰਨਾ ਪਿਆ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਕਰਨ ਕਰਕੇ ਉੱਪਰ ਜਿਹੜੀ ਹੈ ਨਾ, ਉੱਪਰ ਛੱਤ ਨਹੀਂ ਹੈਗੀ ਇਹਦੇ, ਇੱਕ ਦੇ ਉੱਪਰ ਛੱਤ ਨਹੀਂ ਹੈਗੀ। ਮੀਂਹ ਦਾ ਬਹੁਤ ਜ਼ੋਰ ਸੀਗਾ, ਤੇ ਮੈਂ ਬਾਅਦ ਵਿੱਚ ਵੀ ਕਈ ਵਾਰੀ ਆਪਾਂ ਦੇਖਣਾ ਚਾਹੁੰਦੇ ਹੁੰਦੇ ਆ ਵੀ ਕੀ ਗੱਲ ਆ ਕੇ ਬਾਅਦ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ, ਦੇਖੀਏ ਕਿੱਦਾਂ ਕੀ ਹੋ ਰਿਹਾ। ਜਦ ਮੈਂ ਆ ਕੇ ਦੇਖਿਆ ਤਾਂ ਇਹ ਸਾਰਾ ਪਾਣੀ ਨਾਲ ਭਰ ਗਿਆ ਸੀਗਾ ਆਹ ਵਾਲਾ। ਪਰ ਉਹ ਕੁਦਰਤ ਦੀ ਗੱਲ ਆ, ਉਹ ਕੁਦਰਤ ਮਾਲਕ ਨੇ ਬਣਾਇਆ ਹੋਇਆ ਵੀ ਕੋਈ ਸਿਵਾ ਨਹੀਂ ਮਤਲਬ ਬੁਝਿਆ ਹੈਗਾ, ਤਾਂ ਉਹ ਚੱਲੀ ਗਿਆ, ਉਹ ਨਿਰੰਤਰ ਚੱਲੀ ਗਿਆ ਹੈਗਾ। ਪਰ ਮੈਂ ਫਿਰ ਵੀ ਇਹ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਤੁਹਾਡੇ ਸਾਰਿਆਂ ਦੀ ਵੀ ਆਪਾਂ ਕਿਉਂ ਨਾ ਇੱਕ ਸ਼ੈੱਡ ਬਣਿਆ ਹੋਇਆ ਤਾਂ ਦੂਸਰਾ ਵੀ ਇੱਕ ਸ਼ੈੱਡ ਹੋਰ ਬਣਾਇਆ ਜਾਵੇ, ਜਿਹੜਾ ਕਿ ਬਾਰਿਸ਼ਾਂ ਦੇ ਟਾਈਮ ਕਿ ਕਿਸੇ ਨੂੰ ਵੀ ਇੱਥੇ ਮਤਲਬ ਤਕਲੀਫ ਨਾ ਹੋਵੇ। ਕਿਉਂਕਿ ਆਪਾਂ ਜਦੋਂ ਕਿਸੇ ਨੂੰ ਇੱਥੇ ਲੈ ਕੇ ਆਉਂਦੇ ਹਾਂ, ਮਰ ਮਰਨ ਤੋਂ ਬਾਅਦ ਉਹਦਾ ਬੜਾ ਸਤਿਕਾਰ ਦੇ ਨਾਲ ਲੈ ਕੇ ਆਉਂਦੇ ਆ, ਬੜਾ ਪਿਆਰ ਦੇ ਨਾਲ ਲੈ ਕੇ ਆਉਂਦੇ ਆ, ਕਿਉਂਕਿ ਮੈਂ ਵੀ ਇਹੀ ਚਾਹੁੰਦਾ ਵੀ ਜਦੋਂ ਕੋਈ ਵੀ ਆਪਣੀ ਅੰਤਮ ਵਿਦਾਇਗੀ ਉਹਦੀ ਅੱਛੇ ਤਰੀਕੇ ਦੇ ਨਾਲ ਦਿੱਤੀ ਜਾਵੇ। ਮੇਰਾ ਕਹਿਣ ਦਾ ਮਕਸਦ ਸਿਰਫ ਇੰਨਾ ਹੀ ਆ ਵੀ ਆਪਾਂ ਹੁਣ ਇਹਦਾ ਇੱਕ ਸਾਈਡ ਹੋਰ ਬਣਾਇਆ ਜਾਵੇ ਜਾਂ ਫਿਰ ਇਹਦੇ ਉੱਤੇ ਲੈਂਟਰ ਪਾਇਆ ਜਾਵੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰਾਂ ਅੱਗੇ ਵੀ ਆ, ਜੋ ਸਰਕਾਰ ਕੋਈ ਕਰ ਸਕਦੀ ਆ ਕਿੱਦਾਂ ਵੀ ਉਹ ਆਪਣੇ ਤਰੀਕੇ ਦੇ ਨਾਲ ਕਰਵਾ ਲਵੇ, ਤੇ ਐਨ ਆਰ ਆਈ ਵੀਰ ਨੇ, ਸਾਡੇ ਹੋਰ ਭੈਣ ਭਾਈ ਨੇ, ਜਿਹਦੇ ਵਿੱਚ ਕੋਈ ਹੈ ਉਹ ਆਪਣਾ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਸੰਭਵ ਹੋਵੇ ਕਰਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।